ਅ ਮਤੀ ਤੇਰੀ ਜਾਰਾ ਨੂੰ ਇੱਕ ਝਗੜਾ ਹੋਇਆ ਸੀਗਾ ਸੋ ਝਗੜਾ ਨਹੀਂ ਕਹਿ ਸਕਦੇ ਹਮਲਾ ਕੀਤਾ ਸੀ ਘਰ ਦੇ ਉੱਪਰ ਪ੍ਰਿੰਸ ਨਾਂ ਦੇ ਵਿਅਕਤੀ ਨੇ ਔਰ ਨਾਲ ਉਹਦੇ ਕੁਝ ਹੋਰ ਜਿਹੜੇ ਵਿਅਕਤੀ ਸੀ ਜੀ ਜਿਹਦੇ ਤਹਿਤ ਅਸੀਂ ਮੁਕੱਫਰ ਅਫਸਰ ਜੇਠੂ ਜਿਲ੍ਹਾਲਾਬਾਦ ਨੇ ਮੁਕੱਦਮਾ ਨੰਬਰ 168 ਦਰਜ ਕੀਤਾ ਜਿਹਦੇ ਵਿੱਚ ਅੰਡਰ ਸੈਕਸ਼ਨ 109 ਨਵੀਂ ਆਧਰਾਵਾਂ ਦੇ ਤਹਿਤ 331 326 25 2554 ਨਾਟ ਦੇ ਦਾ ਜਿਹੜਾ ਮਕਦਮਾ ਅੰਦਰਜ ਕੀਤਾ ਸੀ ਔਰ ਮੁਖ ਅਫਸਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹਨਾਂ ਵਿੱਚੋਂ ਮੈਂ ਪ੍ਰਿੰਸ ਦੇ ਫਾਦਰ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਔਰ ਨਾਲ ਉਹਦੇ ਇੱਕ ਕੋਈ ਕੁਇਰਸੀਆ ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਜੋ ਕੱਲ ਨੂੰ ਅਸੀਂ ਪੇਸ਼ ਅਦਾਲਤ ਕਰਾਂਗੇ ਸਰ ਰੰਜਿਸ਼ ਕੀ ਸੀ ਇਹਨਾਂ ਦੀ ਮੇਨ ਰੰਜਿਸ਼ ਜਿਹੜੀ ਹੁਣ ਤੱਕ ਚੀਜ਼ ਸਾਹਮਣੇ ਆਈ ਆ ਉਹਦੇ ਵਿੱਚ ਇਹਨਾਂ ਦਾ ਕੋਈ ਕੈਮਰੇ ਨੂੰ ਲੈ ਕੇ ਜਿਹੜੀ ਸੀਗੀ ਬਜਾਰ ਰੰਜਿਸ਼ ਇਹ ਜਿਹੜਾ ਪ੍ਰਿੰਸ ਜਿੰਨੇ ਇਹ ਵਾਅਦਾਤ ਨੂੰ ਅੰਜਾਮ ਦਿੱਤਾ ਜਿੰਨੇ ਉਹਨਾਂ ਦੀ i10 ਕਾਰ ਨੂੰ ਅੱਗ ਲਗਾਈ ਨਾਲ ਫਾਇਰ ਕੀਤਾ ਉਹ ਇਸ ਉਹਦਾ ਕਹਿਣਾ ਸੀ ਵੀ ਮੇਰੇ ਘਰਵਾਲ ਨੂੰ ਇਹਨਾਂ ਨੇ ਕੈਮਰੇ ਲਗਾਏ ਜੀ ਜਦੋਂ ਕਿ ਮਦਈ ਮਕਦਮਾ ਕਹਿੰਦਾ ਵੀ ਪ੍ਰਿੰਸ ਨਾਂ ਦਾ ਜਿਹੜਾ ਮੇਰਾ ਗਵੰਡੀ ਹੈ ਇਹਦੇ ਘਰੇ ਅਣਜਾਣ ਵਿਅਕਤੀ ਜਿਹੜੇ ਹੁੰਦੇ ਆ ਜਿਸ ਕਾਰਨ ਅਸੀਂ ਇਹਨਾਂ ਦੇ ਘਰ ਤੇ ਕੈਮਰੇ ਲਗਾਏ ਸੀ ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੀ ਘਰ ਨੂੰ ਅੱਗ ਲਗਾਈ ਔਰ ਉਹਦੇ ਕਰਤੇ ਫਾਇਰ ਕੀਤਾ ਸਰ ਜਿਹੜੀ ਇਹ ਫਾਇਰਿੰਗ ਕੀਤੀ ਗਈ ਹੈ ਇਸ ਮਸਲੇ ਦੌਰਾਨ ਇਹ ਲਾਇਸੈਂਸੀ ਅਸਲੇ ਨਾਲ ਕੀਤੀ ਸੀ ਇਹ ਹਾਲ ਦੀ ਕੜੀ ਜਿਹੜੀ ਚੀਜ਼ ਸਾਹਮਣੇ ਆਈ ਆ ਉਹ ਲਾਇਸੈਂਸੀ ਅਸਲਾ ਨਹੀਂਗਾ ਜਿਹੜਾ ਰਾਉਂਡ ਜਿਹੜਾ ਫਾਇਰ ਹੋਇਆ ਉਹ ਵੀ ਅਸੀਂ ਮੌਕਾ ਤੋਂ ਲੈ ਲਿਆ ਉਹਨੂੰ ਫਰੈਂਚ ਕਲੱਬ ਭੇਜਿਆ ਜਾਊਗਾ ਜਿਸ ਤੋਂ ਬਾਅਦ ਜਿਹੜਾ ਪਤਾ ਲੱਗੂ ਵੀ ਕਿਹੜੇ ਬੋਰ ਦਾ ਉਹ ਵੈਪਨ ਸੀਗਾ ਸੋ ਉਹਨੂੰ ਰਿਜ਼ਲਟ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਬੋਰ ਆ ਪਰ ਹਾਲ ਦੀ ਕੜੀ ਹੈ ਵੀ ਲਿਸੈਂਸੀ ਅਸਲਾ ਨਹੀਂ ਵਰਤਿਆ ਗਿਆ ਕੋਈ ਹੋਰ ਵੀ ਲੋਕ ਸ਼ਾਮਲ ਸੀ ਇਹਨਾਂ ਦੇ ਨਾਲ ਇਹਦੇ ਵਿੱਚ 3-4 ਵਿਅਕਤੀ ਜਿਹੜੇ ਅਣਪਛਤੇ ਸੀਗੇ ਵੀ ਉਹਨਾਂ ਨੇ ਦੱਸਿਆ ਦੇਖੋ ਮੈਂ ਜੋ ਹੁਣ ਤੱਕ ਦੀ ਜਾਣਕਾਰੀ ਹੈ ਮੁਖ ਅਫਸਰ ਸਾਹਿਬ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਕੰਮ ਕੀਤਾ ਪੈਰਵਾਹੀ ਕੀਤੀ ਹੈ ਅਜਿੰਤੋਂ ਤੱਕ ਮੈਨੂੰ ਪਤਾ ਲੱਗਿਆ ਵੀ ਜਿਹੜਾ ਪ੍ਰਿੰਸ ਆ ਇਹਨੂੰ ਵੀ ਰਾਉਂਡ ਅਪ ਕਰ ਲਿਆ ਗਿਆ ਤੇ ਜਲਦੀ ਹੀ ਇਹਨੂੰ ਵੀ ਅਸੀਂ ਜਿਹੜਾ ਥਾਣੇ ਇੱਥੇ ਲਿਆ ਕੇ ਇਹਦੀ ਗ੍ਰਿਫਤਾਰੀ ਪਾਵਾਂ ਸਰ ਕੋਈ ਪਹਿਲਾਂ ਵੀ ਕੋਈ ਇਹਨਾਂ ਜੈਫਰਦਰ ਜਾਈ ਕਿ ਪਹਿਲੀ ਹੈ ਨਹੀਂ ਹਾਲ ਦੀ ਕੜੀਨਾਂ ਤੇ ਪਹਿਲੀ ਐਫਆਈਆਰ ਪਹਿਲਾਂ ਕੋਈ ਅਜਿਹੀ ਜਿਹੜੀ ਐਫਆਈਆਰ ਸਾਹਮਣੇ ਨਹੀਂ ਆਈ ਅ ਫਿਰ ਵੀ ਹਰਤਾਲ ਤੋਂ ਬਾਅਦ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਾਂਗੇ ਸਰ ਕਿੰਨੇ ਸਮੇਂ ਦੇ ਵਿੱਚ ਇਹ ਤਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ ਅ ਅੱਜ 25 ਤਰੀਕ ਆ ਜੀ ਦੇਖ ਲਓ ਜੀ 23 ਤਰੀਕ ਦੀ ਐਫਆਈਆਰ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਐਕਟਿਵਲੀ ਜਿਹੜਾ ਐਸਐਚਓ ਸਾਹਿਬ ਨੇ ਕੰਮ ਕਰਕੇ ਜਿਹੜਾ ਦਫਤਰ ਕੀਤਾ ਠੀਕ ਇਹ ਕਹਿ ਰਹੇ ਸੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ ਜਿਨ੍ਹਾਂ ਦੇ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ ਗੋਲੀ ਚਲਾਈ ਗਈ ਕੀ ਇਹ ਵਾਕਿਆ ਸਹੀ ਗੱਲ ਹੈ ਹਾਂ ਨਹੀਂ ਜੋ ਹੁਣ ਤੱਕ ਤਾਂ ਰਿਕਾਰਡ ਅਸੀਂ ਚੈੱਕ ਕੀਤਾ ਇਹਨਾਂ ਦੀ ਜਿਹੜੀ ਰੰਜਿਸ਼ਾ ਉਹ ਕੈਮਰੇ ਨੂੰ ਲੈ ਕੇ ਆ ਗੈਂਗਸਟਰ ਵਰਗੀ ਕੋਈ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਫਸਟ ਜਿਹੜੀ ਐਫਆਈਆਰ ਐਨਾਂ ਤੇ ਉਹ ਮੁੰਡੇ ਦਾ ਪ੍ਰਿੰਸ ਦਾ ਗੁੱਸਾ ਸਿਰਫ ਇਹ ਸੀ ਕਿ ਇਹਨਾਂ ਦੇ ਘਰ ਵਾਲ ਕੈਮਰਾ ਕਿਉਂ ਲਗਾਇਆ ਜਿਹਦੇ ਵਿੱਚ ਗੈਂਗਸਟਰ ਵਾਲੀ ਗੱਲ ਤਾਂ ਮੈਨੂੰ ਕੋਈ ਨਹੀਂ ਲੱਗਦੀ ਅ ਫਿਰ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਪੜਤਾਲ ਕਰਾਂਗੇ ਜੇ ਕੋਈ ਗੱਲ ਸਾਹਮਣੇ ਆਊਗੀ ਤੁਹਾਡੀ ਨਸਾਨੀ ਕਰਾਂਗੇ ਗੈਂਗਸਟਰ ਕਹਿਦਣਾ ਗੈਂਗਸਟਰ ਦੀ ਪਰਿਭਾਸ਼ਾ ਕੀ ਹੈ ਸਰ ਆਹ ਦੇਖੋ ਜੀ ਅੱਜ ਕੱਲ ਜਿਹੜਾ ਗੁੰਡਾਗਰਦੀ ਗੈਂਗਸਟਰ ਇਹ ਆਮ ਸ਼ਬਦ ਹੋ ਗਏ ਪਰ ਇਹਨਾਂ ਦੀ ਪਰਿਭਾਸ਼ਾ ਜਿਹੜੀ ਹੈ ਜੋ ਗੈਂਗਸਟਰ ਕਹਿੰਨੇ ਨਾ ਅਸੀਂ ਉਹ ਇੱਕ ਵਿਗੜਿਆ ਹੋਇਆ ਸਮਾਜ ਤੋਂ ਆਦਮੀ ਹੈ ਜਿਹਦੇ ਖਿਲਾਫ ਕਤਲ ਦੇ ਲੁੱਟਖੋ ਦੇ ਵਾਰਦਾਤਾਂ ਦੇ ਜਿਹੜੇ ਮੁਕੱਦਮੇ ਦਰਜ ਹੁੰਦੇ ਨੇ ਉਹਨੂੰ ਅਸੀਂ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹਾਂ ਗੁੰਡਾਗਰਦੀ ਉਹ ਕਹਿੰਦੇ ਵੀ ਜਿਹੜਾ ਬੰਦਾ ਬੇਖੌਫ ਹੋ ਕੇ ਕਿਸੇ ਨਾਲ ਲੜਾਈ ਝਗੜਾ ਕਰਦਾ ਬਿਨਾਂ ਵਜ੍ਹਾ ਲੜਾਈ ਝਗੜਾ ਕਰਦਾ ਉਸ ਨੂੰ ਅਸੀਂ ਐਜ਼ ਏ ਗੁੰਡਾਗਰਦੀ ਦੇ ਤੌਰ ਤੇ ਲੈ ਸਕਦੇ ਹਾਂ ਨਾ ਕਿ ਇੱਕ ਨਿੱਜੀ ਰੰਜਿਸ਼ ਨੂੰ ਲੈ ਕੇ ਗਵਾਂਡੀ ਨਾਲ ਝਗੜੇ ਨੂੰ ਲੈ ਕੇ ਉਸ ਨੂੰ ਅਸੀਂ ਗੁੰਡਾਗਰਦੀ ਦਾ ਜਾਂ ਇੱਕ ਗੈਂਗਸਟਰ ਦਾ ਨਾਮ ਦੇਈਏ ਸੋ ਇਹ ਵਰਡ ਆ ਜਿਹੜੇ ਉਹ ਆਮ ਹੋ ਗਏ ਨੇ ਸੋ ਇਹਨਾਂ ਨੂੰ ਵੀ ਇਸ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਕੋਈ ਨਿਊਜ਼ ਲੈਣੀ ਚਾਹੀਦੀ ਹੈ